ਕਿੰਨਾ ਪ੍ਰੇਮ ਕਰਦੇ ਨੇ। ਇਹ ਬੇਦਾਵਾ ਲਿਖਣ ਤੋਂ ਬਾਅਦ ਅਨੰਦਪੁਰ ਦਾ ਕਿਲ੍ਹਾ ਵੀ ਛੱਡਿਆ, ਚਮਕੌਰ ਦੀ ਜੰਗ ਵੀ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਰਸਾ ਦੀ ਭੇਟਾ, ਕਈ ਕੁਝ ਹੋ ਗਿਆ। ਪਰ ਸਤਿਗੁਰ ਨੇ ਵੇਖੋ ਉਹ ਬੇਦਾਵਾ ਅਜੇ ਵੀ ਸਾਂਭ ਕੇ ਰੱਖਿਆ ਸੀ ਕਿ ਆਸ ਸੀ ਮੇਰੇ ਸਿੱਖ ਗਏ ਨੇ ਤੇ ਵਾਪਸ ਆਉਣਗੇ ਇੱਕ ਦਿਨ। ਸਤਿਗੁਰੂ ਜੀ ਨੇ ਉਹ ਬੇਦਾਵਾ ਕੱਢਿਆ ਗੁਰਮੁਖੋ। ਭਾਈ ਮਹਾਂ ਸਿੰਘ ਬੇਨਤੀ ਕਰ ਰਹੇ ਨੇ, ਉਹ ਬੇਦਾਵੇ ਦੇ ਛੋਟੇ ਛੋਟੇ ਪੀਸ ਕਰਕੇ ਸਤਿਗੁਰੂ ਜੀ ਹਵਾ 'ਚ ਉਡਾ ਦਿੱਤੇ। ਕਹਿੰਦੇ ਟੁੱਟੀ ਨਿਖੁੱਟੀ, ਟੁੱਟੀ ਨਿਖੁੱਟੀ।
ਬੋਲੇ ਸੋ ਨਿਹਾਲ।
ਪੜ੍ਹਦੇ ਨਾ, ਟੂਟੀ ਗੰਢਣਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ। ਅੱਜ ਸਤਿਗੁਰ ਨੇ ਇਹ 40 ਦੀ ਟੁੱਟੀ ਗੰਢ ਦੀ ਆਖਿਆ, ਇਹ 40 ਮੇਰੇ ਮੁਕਤੇ ਨੇ।